ਸਵੇਰ ਤੋਂ ਲੈ ਕੇ ਨਗਰ ਕੀਰਤਨ ਜਿਹੜਾ ਆਰੰਭ ਹੋਇਆ ਹੈ, ਪੜਾਅ ਦਰ ਪੜਾਅ ਹੁੰਦਾ ਹੋਇਆ ਹਰ ਥਾਂ ਦੇ ਉੱਤੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜਿਹੜੇ ਸਿਧਾਂਤ ਨੇ, ਜਿਹੜੀਆਂ ਸਿੱਖਿਆਵਾਂ ਨੇ, ਉਹਨਾਂ ਨੂੰ ਦ੍ਰਿੜ ਕਰਵਾਉਂਦਾ ਹੋਇਆ ਪੜਾਅ ਦਰ ਪੜਾਅ ਜਿਹੜਾ ਅੱਗੇ ਚੱਲ ਰਿਹਾ ਹੈ। ਸੋ ਇਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਜਿਹੜੀਆਂ ਸਿੱਖਿਆਵਾਂ ਸਾਨੂੰ ਗੁਰਬਾਣੀ ਦੇ ਨਾਲ ਗੁਰੂ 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 ਸਾਹਿਬ ਜੋੜ ਕੇ ਗਏ ਨੇ, ਸੋ ਉਹਨਾਂ ਸਿੱਖਿਆਵਾਂ ਦੇ ਨਾਲ ਜੋੜਨ ਵਾਸਤੇ ਇਹੋ ਜਿਹੇ ਨਗਰ ਕੀਰਤਨ ਜਿਹੜੇ ਨੇ ਉਹ ਕੱਢੇ ਜਾਂਦੇ ਨੇ। ਸੋ ਇਸੇ ਤਰ੍ਹਾਂ ਹੀ ਇਹ ਨਗਰ ਕੀਰਤਨ ਸਾਰਾ ਨਗਰ ਭੁੱਚਰ ਦੇ ਵਿੱਚ ਕੱਢਿਆ ਜਾ ਰਿਹਾ ਹੈ।
ਸੋ ਆਪ ਸਭ ਸੰਗਤ ਦੇ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰਦੇ ਆ, ਗੁਰੂ ਸਾਹਿਬਾਨਾਂ ਦੇ ਦਰਸ਼ਨ ਮੇਲੇ ਕਰਦੇ ਆ। ਸੋ ਆਪ ਸਭ ਸੰਗਤ ਦੇ ਚਰਨਾਂ 'ਚ ਬੇਨਤੀ ਵੀ ਆ ਵੀ ਆਪਾਂ ਗੁਰੂ ਵਾਲੇ ਵੀ ਬਣੀਏ, ਸਿੰਘ ਵੀ ਸੱਜੀਏ।
ਗੁਰਦੁਆਰਾ ਸ਼ਹੀਦ ਸਿੰਘਾਂ ਤੋਂ ਨਗਰ ਕੀਰਤਨ ਸਜਿਆ ਵਾ ਪੰਜਾਂ ਪਿਆਰਿਆਂ ਦੀ ਅਗਵਾਈ 'ਚ ਤੇ ਧੰਨ ਧੰਨ ਗੁਰੂ ਗੋ- ਅਹ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ। ਸੋ ਸੰਗਤਾਂ ਕੀਰਤਨ ਕਰਦੀਆਂ ਅੱਜ ਗੁਰਦੁਆਰਾ ਧੰਨ ਧੰਨ ਬਾਬਾ ਪੰਜਾਬ ਸਿੰਘ ਦੇ ਸਥਾਨ ਤੇ ਪਹੁੰਚੀਆਂ ਨੇ। ਇਹ ਸਾਰੀਆਂ ਸੰਗਤਾਂ ਦਾ ਤੇ ਬਾਬਾ ਪੰਜਾਬ ਸਿੰਘ ਦੀ ਜਿੰਨੀ ਵੀ ਇੱਥੇ ਸੇਵਾਦਾਰ ਆ, ਸਾਰਿਆਂ ਪ੍ਰਬੰਧਕਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਇਹ ਜਿਹੜਾ ਨਗਰ ਕੀਰਤਨ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹਰ ਸਾਲ ਦੀ ਤਰ੍ਹਾਂ ਨਗਰ ਭੁੱਚਰ ਵਿਖੇ ਜਿਹੜਾ ਕੱਢਿਆ ਜਾ ਰਿਹਾ ਹੈ, ਇਸ ਦਾ ਮਕਸਦ ਹੈ ਕਿ ਜਿਹੜਾ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਹੜਾ ਸੰਦੇਸ਼ ਹੈ ਨਾ, ਉਹ ਜਨ ਜਨ ਤੱਕ ਪਹੁੰਚ ਸਕੇ। ਸਵੇਰ ਤੋਂ ਲੈ ਕੇ ਨਗਰ ਕੀਰਤਨ ਜਿਹੜਾ ਆਰੰਭ ਹੋਇਆ ਹੈ, ਪੜਾਅ ਦਰ ਪੜਾਅ ਹੁੰਦਾ ਹੋਇਆ ਹਰ ਥਾਂ ਦੇ ਉੱਤੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜਿਹੜੇ ਸਿਧਾਂਤ ਨੇ, ਜਿਹੜੀਆਂ ਸਿੱਖਿਆਵਾਂ ਨੇ, ਉਹਨਾਂ ਨੂੰ ਦ੍ਰਿੜ ਕਰਵਾਉਂਦਾ ਹੋਇਆ ਪੜਾਅ ਦਰ ਪੜਾਅ ਜਿਹੜਾ ਅੱਗੇ ਚੱਲ ਰਿਹਾ ਹੈ। ਸੋ ਇਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਜਿਹੜੀਆਂ ਸਿੱਖਿਆਵਾਂ ਸਾਨੂੰ ਗੁਰਬਾਣੀ ਦੇ ਨਾਲ ਗੁਰੂ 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 ਸਾਹਿਬ ਜੋੜ ਕੇ ਗਏ ਨੇ, ਸੋ ਉਹਨਾਂ ਸਿੱਖਿਆਵਾਂ ਦੇ ਨਾਲ ਜੋੜਨ ਵਾਸਤੇ ਇਹੋ ਜਿਹੇ ਨਗਰ ਕੀਰਤਨ ਜਿਹੜੇ ਨੇ ਉਹ ਕੱਢੇ ਜਾਂਦੇ ਨੇ। ਸੋ ਇਸੇ ਤਰ੍ਹਾਂ ਹੀ ਇਹ ਨਗਰ ਕੀਰਤਨ ਸਾਰਾ ਨਗਰ ਭੁੱਚਰ ਦੇ ਵਿੱਚ ਕੱਢਿਆ ਜਾ ਰਿਹਾ ਹੈ। ਸੋ ਇਤਨੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਵਤਾਰ ਪੁਰਬ ਮਨਾਉਂਦਿਆਂ ਸਮੂਹ ਨਗਰ ਵਾਸੀ ਸੰਗਤਾਂ ਬੜੇ ਪ੍ਰੇਮ ਦਾ ਸਬੂਤ ਦਿੰਦਿਆਂ ਹੋਇਆਂ ਇਸ ਵੇਲੇ ਗੁਰਦੁਆਰਾ ਪੰਜਾਬ ਸਿੰਘ ਵਿਖੇ ਪਹੁੰਚੀ ਆ। ਇੱਥੋਂ ਨਗਰ ਕੀਰਤਨ ਆਰੰਭ ਹੋਣ ਲੱਗਾ। ਸੰਤ ਮਹਾਂਪੁਰਸ਼ ਅਮਰ ਸ਼ਹੀਦ ਬਾਬਾ ਦਿਆਲ ਸਿੰਘ ਦੇ ਸਥਾਨਾਂ ਤੇ ਪਹੁੰਚਣ ਲੱਗਾ। ਉੱਥੇ ਵੀ ਸਵਾਗਤ ਦੀ ਤਿਆਰੀ ਕੀਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਸਭ ਜੀ ਨੂੰ ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਲੱਖ ਲੱਖ ਵਧਾਈਆਂ ਹੋਣ। ਸੋ ਸਾਰੀ ਸੰਗਤ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਸਥਾਨਾਂ ਤੋਂ ਚੱਲ ਕਰਕੇ ਰਸਤੇ ਵਿੱਚ ਖੁੱਲੀਆਂ ਪਰਿਕਰਮਾ ਕਰਦੇ ਹੋਏ, ਪੜਾਵਾਂ ਵਿੱਚੋਂ ਹੁੰਦੇ ਹੋਏ ਗੁਰਦੁਆਰਾ ਬਾਬਾ ਪੰਜਾਬ ਸਿੰਘ ਜੀ ਦੇ ਸਥਾਨਾਂ ਤੇ ਸਾਧ ਸੰਗਤ ਪਹੁੰਚੀ ਆ।
ਸੋ ਗੁਰਦੁਆਰੇ ਦੇ ਸੇਵਾਦਾਰਾਂ ਵੱਲੋਂ, ਸਾਧ ਸੰਗਤ ਵੱਲੋਂ ਜੀ ਆਇਆਂ ਨੂੰ ਆਖਦੇ ਆ। ਸੋ ਮਹਾਰਾਜ ਚੜ੍ਹਦੀ ਕਲਾ ਕਿਰਪਾ ਬਣਾਈ ਰੱਖਣ ਸੰਗਤਾਂ ਦੇ ਇਸੇ ਤਰ੍ਹਾਂ। ਸੋ ਹੁਣ ਨਗਰ ਕੀਰਤਨ ਦੀ ਜਿਹੜੀ ਰਵਾਨਗੀ ਆ, ਉਹ ਗੁਰਦੁਆਰਾ ਬਾਬਾ ਦਿਆਲ ਸਿੰਘ ਜੀ ਦੇ ਸਥਾਨਾਂ ਨੂੰ ਹੋਊਗੀ। ਸੋ ਆਪ ਸਭ ਸੰਗਤ ਦੇ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰਦੇ ਆ, ਗੁਰੂ ਸਾਹਿਬਾਨਾਂ ਦੇ ਦਰਸ਼ਨ ਮੇਲੇ ਕਰਦੇ ਆ। ਸੋ ਆਪ ਸਭ ਸੰਗਤ ਦੇ ਚਰਨਾਂ 'ਚ ਬੇਨਤੀ ਵੀ ਆ ਵੀ ਆਪਾਂ ਗੁਰੂ ਵਾਲੇ ਵੀ ਬਣੀਏ, ਸਿੰਘ ਵੀ ਸਜੀਏ। ਸੋ ਆਪਣਾ ਨਗਰ ਕੀਰਤਨਾਂ ਵਿੱਚ ਹਾਜ਼ਰੀਆਂ ਭਰਨ ਦਾ ਮਕਸਦ ਇਹੀ ਹੁੰਦਾ ਹੋਣਾ ਚਾਹੀਦਾ ਹੈ ਕਿ ਗੁਰੂ ਵਾਲੇ ਬਣੀਏ, ਸਿੰਘ ਸਜੀਏ। ਸੋ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਆਪਾਂ ਪ੍ਰਤੱਖ ਸੰਗਤਾਂ ਨਿਹਾਲੋ ਨਿਹਾਲ ਬਾਗੋ ਬਾਗ ਹੋ ਰਹੀਆਂ ਨੇ। ਸੋ ਇਹਦਾ ਮਹਾਰਾਜ ਦੇ ਗੁਰੂ ਘਰ ਵਿੱਚ ਆਉਣ ਦਾ ਲਾਹਾ ਵੱਧ ਤੋਂ ਵੱਧ ਲੈਣਾ ਚਾਹੀਦਾ ਏ। ਸੋ ਜਿਵੇਂ ਹਜ਼ਾਰਾਂ ਦੀਆਂ ਗਿਣਤੀਆਂ ਵਿੱਚ ਅੱਜ ਸੰਗਤਾਂ ਆਈਆਂ ਏ, ਸੋ ਵਾਹਿਗੁਰੂ ਦੀ ਕਿਰਪਾ ਸਦਕਾ ਇਹਨਾਂ ਸਿੰਘਾਂ ਵਿੱਚੋਂ ਕੋਈ ਪੰਜਾਹ ਜਣੇ ਵੀ ਗੁਰੂ ਦੇ ਵਾਲੇ ਗੁਰੂ ਵਾਲੇ ਬਣ ਜਾਣ, ਕੋਈ ਪੰਜਾਹ ਸਿੰਘ ਵੀ ਅੰਮ੍ਰਿਤ ਛਕ ਜਾਣ, ਸੋ ਆਪਣੇ ਪਿੰਡ ਦਾ ਜਿਹੜਾ ਨਗਰ ਕੀਰਤਨ ਆ ਉਹ ਸਫਲ ਹੋ ਜਾਊਗਾ।
ਬਾਬਾ ਜੀ, ਪਿਛਲੇ ਤੀਹ ਸਾਲ ਤੋਂ ਨਗਰ ਕੀਰਤਨ ਕਰ ਰਹੇ ਆ, ਤੀਹ ਸਾਲ ਦਾ ਆਪਾਂ ਨੂੰ ਕੋਈ ਲਾਭ ਮਿਲਿਆ?
ਸੋ ਵਾਹਿਗੁਰੂ ਜੀ, ਇਸੇ ਤਰ੍ਹਾਂ ਹੀ ਆ ਸੰਗਤਾਂ ਜਿਵੇਂ ਕਿ ਗੁਰੂ ਘਰ ਵਿੱਚ ਹਰ ਸਾਲ ਦੀ ਤਰ੍ਹਾਂ ਮਤਲਬ ਵੀ ਸੇਵਾ ਕਰਦੀਆਂ ਏ, ਹਾਜ਼ਰੀਆਂ ਭਰਦੀਆਂ ਏ। ਸੋ ਲਾਹਾ ਬਹੁਤ ਜ਼ਿਆਦਾ ਮਿਲਿਆ ਜੀ। ਬੜੀਆਂ ਸੰਗਤਾਂ ਜਿਹੜੀਆਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜੁੜੀਆਂ ਏ, ਸੋ ਵੱਧ ਚੜ੍ਹ ਕੇ ਜੁੜ ਰਹੀਆਂ ਏ, ਕੇਸਾਧਾਰੀ ਸਿੰਘ ਹੋ ਰਹੇ ਆ। ਸੋ ਇਸੇ ਤਰ੍ਹਾਂ ਹੀ ਮਹਾਰਾਜ ਚੜ੍ਹਦੀ ਕਲਾ ਗਾਂਹ ਵੀ ਬਣਾਈ ਰੱਖਣਗੇ, ਸਭ ਸੰਗਤ ਨੂੰ ਸਿੱਖੀ ਸਿਦਕ ਬਖਸ਼ਣ। ਸੋ ਗੁਰਦੁਆਰੇ ਦੀਆਂ ਕਮੇਟੀਆਂ ਵੱਲੋਂ ਮੇਲਿਆਂ ਤੇ ਦਸਤਾਰ ਮੁਕਾਬਲੇ, ਦਸਤਾਰਾਂ ਦੇ ਵੀ ਜਿਹੜੇ ਪ੍ਰਬੰਧ ਕਰਾਏ ਜਾਂਦੇ ਆ। ਸੋ ਜਿਹੜੇ ਜਿਹੜੇ ਵੀਰ ਦਸਤਾਰਾਂ ਸਿੱਖਣੀਆਂ ਚਾਹੁੰਦੇ ਆ, ਉਹ ਵੀ ਮੇਲਿਆਂ ਤੇ ਹਾਜ਼ਰੀਆਂ ਭਰ ਕੇ ਸੋ ਦਸਤਾਰਾਂ ਵਿੱਚ ਜਿੱਦਾਂ ਸਿੱਖ ਸਕਦੇ ਆ, ਸਾਰੇ ਪ੍ਰਬੰਧ ਹੁੰਦੇ ਆ। ਸੋ ਇਸੇ ਤਰ੍ਹਾਂ ਹੀ ਆਪਾਂ ਗੁਰੂ ਵੱਲ ਧਿਆਨ ਦਈਏ ਤੇ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਸਭ ਸੰਗਤ ਤੇ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਆ ਕਿ ਧੰਨ ਧੰਨ ਬਾਬਾ ਪੰਜਾਬ ਸਿੰਘ ਜੀ ਦੇ ਸਥਾਨ ਤੇ ਜਿੰਨੀਆਂ ਵੀ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬੇ ਕਮਾਲ ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਜੋ ਅੱਜ ਗੁਰਦੁਆਰਾ ਸ਼ਹੀਦ ਸਿੰਘਾਂ ਤੋਂ ਨਗਰ ਕੀਰਤਨ ਸੱਜਿਆ ਵਾ ਪੰਜਾਂ ਪਿਆਰਿਆਂ ਦੀ ਅਗਵਾਈ 'ਚ ਤੇ ਧੰਨ ਧੰਨ ਗੁਰੂ ਗੋ- ਅਹ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਸੋ ਸੰਗਤਾਂ ਕੀਰਤਨ ਕਰਦੀਆਂ ਅੱਜ ਗੁਰਦੁਆਰਾ ਧੰਨ ਧੰਨ ਬਾਬਾ ਪੰਜਾਬ ਸਿੰਘ ਦੇ ਸਥਾਨ ਤੇ ਪਹੁੰਚੀਆਂ ਨੇ। ਇਹ ਸਾਰੀਆਂ ਸੰਗਤਾਂ ਦਾ ਤੇ ਬਾਬਾ ਪੰਜਾਬ ਸਿੰਘ ਦੀ ਜਿੰਨੀ ਵੀ ਇੱਥੇ ਸੇਵਾਦਾਰ ਆ, ਸਾਰਿਆਂ ਪ੍ਰਬੰਧਕਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਸੋ ਬੇਨਤੀ ਆ ਖਾਲਸਾ ਜੀ ਇਹ ਕਿ ਸਾਡੇ ਪਿੰਡ ਦੇ ਵਿੱਚ ਦੋ ਗੁਰਪੁਰਬ ਜਿਹੜੇ ਆ ਉਹ ਮੇਨ ਤੌਰ ਤੇ ਮਨਾਏ ਜਾਂਦੇ ਆ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਜੋ ਪਹਿਲਾ ਪ੍ਰਕਾਸ਼ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਉਂਦਾ, ਉਹ ਨਗਰ ਕੀਰਤਨ ਜੋ ਪਿੰਡ ਦੇ ਸਿੰਘਾਂ ਨੇ ਆਪਣੇ ਬੜੇ ਹੀ ਪਿਆਰ ਦੇ ਨਾਲ ਸਲਾਹ ਕਰਕੇ ਬਾਬਾ ਪੰਜਾਬ ਸਿੰਘ ਦੇ ਸਥਾਨ ਤੋਂ ਸੁਸ਼ੋਭਿਤ ਹੁੰਦੇ ਆ। ਉਸ ਦੇ ਵਿੱਚ ਸਾਰੀਆਂ ਸਮੂਹ ਨਗਰ ਦੀਆਂ ਸੰਗਤਾਂ, ਲਾਗੇ ਬੰਨੇ ਦੀ ਸੰਗਤ ਆਉਂਦੀ ਆ ਤੇ ਉਹ ਨਗਰ ਕੀਰਤਨ ਦੇ ਵਿੱਚ ਬਾਬਾ ਪੰਜਾਬ ਸਿੰਘ ਜੀ ਤੋਂ ਸ਼ਾਮਲ ਹੋ ਕੇ ਤੇ ਸਾਰੇ ਪਈ ਨਗਰ ਦੇ ਵਿੱਚ ਸਥਾਨਾਂ ਤੋਂ ਇਹ ਸ਼ਬਦ ਕੀਰਤਨ ਕਰਦੀਆਂ ਹੋਈਆਂ ਗੁਰਦੁਆਰਾ ਧੰਨ ਧੰਨ ਬਾਬਾ ਪੰਜਾਬ ਸਿੰਘ ਜੀ ਨਗਰ ਦੇ ਵਿੱਚ ਹੁੰਦੀਆਂ ਹੋਈਆਂ ਤੇ ਗੁਰਦੁਆਰਾ ਧੰਨ ਧੰਨ ਗੁਰਦੁਆਰਾ ਸ਼ਹੀਦ ਸਿੰਘਾਂ ਵਿਖੇ ਉੱਥੋਂ ਪੜਾਅ ਤੋਂ ਹੋ ਕੇ ਤੇ ਪਿੰਡ ਦੇ ਵਿੱਚ ਮਹੱਲਿਆਂ ਦੇ ਵਿੱਚ ਦੀ ਸ਼ਬਦ ਗਾਇਨ ਕਰਦੇ ਹੋਏ ਪੰਜਾਂ ਪਿਆਰਿਆਂ ਦੀ ਅਗਵਾਈ 'ਚ ਸਮਾਪਤੀ ਗੁਰਦੁਆਰਾ ਧੰਨ ਧੰਨ ਬਾਬਾ ਪੰਜਾਬ ਸਿੰਘ ਦੇ ਵਿਖੇ ਹੁੰਦੀ ਆ। ਦੂਸਰਾ ਗੁਰਪੁਰਬ ਜਿਹੜਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਸੰਗਤਾਂ ਦੀ ਸਲਾਹ ਦੇ ਨਾਲ ਇੱਕ ਸਾਲ ਧੰਨ ਧੰਨ ਬਾਬਾ ਦਿਆਲ ਸਿੰਘ ਜੀ ਜੋ ਚਾਲੀਆਂ ਮੁਕਤਿਆਂ ਦੇ ਵਿੱਚ ਸ਼ਹੀਦ ਹੋਏ ਆ, ਉਹਨਾਂ ਦੇ ਸਥਾਨ ਤੋਂ ਸੁਭਾਇਮਾਨ ਹੁੰਦਾ ਵਾ। ਉਹ ਵੀ ਸੰਗਤਾਂ ਸਾਰਾ ਨਗਰ ਸਹਿਯੋਗ ਦਿੰਦਾ ਵਾ ਤੇ ਸਾਰੇ ਨਗਰ ਦੇ ਵਿੱਚੋਂ ਹੁੰਦਾ ਹੋਇਆ ਬਾਬਾ ਪੰਜਾਬ ਸਿੰਘ ਦੇ ਸਥਾਨ ਤੇ ਆਣ ਕੇ ਦਰਸ਼ਨ ਕਰਕੇ ਸੰਗਤਾਂ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਤੇ ਬਾਬਾ ਦਿਆਲ ਸਿੰਘ ਦੇ ਸਮਾਪਤ ਉਹ ਕੀਤਾ ਜਾਂਦਾ।
ਬਾਬਾ ਜੀ, ਕਿੰਨੇ ਕੁ ਸਾਲ ਹੋ ਗਏ ਨਗਰ ਕੀਰਤਨ ਕਰਦੇ?
ਇਹ ਜੀ ਜੋ ਨਗਰ ਕੀਰਤਨ ਆ ਨਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ, ਇਹ ਤੇ ਸਾਡੀ ਸੰਭਾਲ ਤੋਂ ਪਹਿਲਾਂ ਵਾ, ਤੇ ਦੂਸਰਾ ਵਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਦਾ। ਇਹ ਇੱਥੇ ਗੁਰਦੁਆਰਾ ਧੰਨ ਧੰਨ ਬਾਬਾ ਪੰਜਾਬ ਸਿੰਘ ਜੀ ਦੀ ਜਦੋਂ ਦੀ ਸੇਵਾ ਚੱਲੀ ਸੀ, ਸਤਿਕਾਰਯੋਗ ਬਾਬਾ ਦਿਆਲ ਸਿੰਘ ਜੀ ਜੋ ਉਹਨਾਂ ਨੇ ਆਪਣੀ ਰਹਿਨਮਾਈ ਹੇਠ ਇਹ ਅਸਥਾਨ ਦੀ ਸੇਵਾ ਕਰਾਈ ਸੀ, ਉਹਨਾਂ ਦੇ ਉਦਮ ਦੇ ਨਾਲ ਹੀ ਫਿਰ ਇੱਥੇ ਨਗਰ ਕੀਰਤਨ ਜਿਹੜਾ ਉੱਨੀ ਸੌ ਇਕਾਨਵੇਂ ਬਾਨਵੇਂ 'ਚ ਸ਼ੁਰੂ ਹੋਇਆ ਵਾ। ਸੋ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਨਗਰ ਕੀਰਤਨ ਹੋਇਆ ਵਾ, ਗੁਰੂ ਨਾਨਕ ਦੇਵ ਜੀ ਦੇ ਜਿਹੜਾ ਗੁਰਪੁਰਬ ਤੇ ਇਸ ਸਥਾਨ ਤੋਂ ਪ੍ਰਭਾਤ ਫੇਰੀਆਂ ਵੀ ਸਜਾਈਆਂ ਜਾਂਦੀਆਂ, ਜੋ ਸਾਰਾ ਨਗਰ ਸਹਿਯੋਗ ਦਿੰਦਾ ਵਾ। ਤੇ ਇਸ ਕਰਕੇ ਨਗਰ ਪ੍ਰਭਾਤ ਫੇਰੀਆਂ ਤੋਂ ਬਾਅਦ ਇੱਥੇ ਬਾਬਾ ਪੰਜਾਬ ਸਿੰਘ ਦੇ ਸਥਾਨ ਤੋਂ ਨਗਰ ਕੀਰਤਨ ਸਜਾਇਆ ਜਾਂਦਾ। ਦੂਸਰਾ ਜਿਹੜਾ ਦੂਸਰੇ ਸਾਲ ਜਿਹੜਾ ਆਉਂਦਾ ਬਾਬਾ ਦਿਆਲ ਸਿੰਘ ਦੇ ਜੋ ਸਥਾਨ ਤੋਂ ਨਗਰ ਕੀਰਤਨ ਹੁੰਦਾ, ਉਸ ਤੋਂ ਬਾਅਦ ਜਿੱਥੇ ਤੁਸੀਂ ਅੱਜ ਆਏ ਜੇ ਸੁਭਾਇਮਾਨ ਹੋਏ ਆ ਗੁਰਦੁਆਰਾ ਸ਼ਹੀਦ ਸਿੰਘਾਂ, ਉੱਥੋਂ ਅਗਲੇ ਸਾਲ ਨਗਰ ਕੀਰਤਨ ਚੱਲਦਾ। ਉਹ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ, ਪਿਆਰ ਦੇ ਨਾਲ ਸਾਰੀਆਂ ਸੰਗਤਾਂ ਭਈ ਗੁਰਮੁਖ ਜਿਹੜੇ ਆ, ਗੁਰਮੁਖ ਵੈਰ ਵਿਰੋਧ ਗਵਾਵੇ। ਇਹੋ ਜਿਹਿਆਂ ਦਿਹਾੜਿਆਂ ਦੇ ਉੱਤੇ ਆਪਾਂ ਸਾਰਾ ਵੈਰ ਦੁਬਿਧਾ ਗਵਾ ਕੇ ਤੇ ਆਪਾਂ ਜਿਹੜੇ ਸਿਰ ਜੋੜ ਕੇ ਚੱਲਣ ਦੀ ਇੱਕ ਆਪਾਂ ਸੰਗਤਾਂ ਨੂੰ ਪ੍ਰੇਰਨਾ ਕਰਦੇ ਰਹਿੰਦੇ ਹਾਂ। ਸੋ ਗੁਰਦੁਆਰਾ ਸ਼ਹੀਦ ਸਿੰਘਾਂ ਦੇ ਜਿਹੜਾ ਨਗਰ ਕੀਰਤਨ ਇਹ ਅੱਜ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਚੱਲਿਆ ਵਾ। ਉਹ ਸਮੁੱਚੇ ਨਗਰ ਦੀ ਸਹਿਯੋ- ਸੰਗਤ ਦੇ ਸਹਿਯੋਗ ਦੇ ਨਾਲ ਬਾਬਾ ਪੰਜਾਬ ਸਿੰਘ ਦੇ ਸਥਾਨ ਦੇ ਜੋ ਮੁੱਖ ਸੇਵਾਦਾਰ ਆ ਬਾਬਾ ਮਨਜੀਤ ਸਿੰਘ, ਬਾਬਾ ਜੀਤ ਸਿੰਘ, ਉਸ ਤੋਂ ਬਾਅਦ ਗੁਰਦੁਆਰਾ ਬਾਬਾ ਦਿਆਲ ਸਿੰਘ ਦੇ ਸਥਾਨ ਤੇ ਜੋ ਗੁਰਦੁਆਰਾ ਬਾਬਾ ਦਿਆਲ ਸਿੰਘ ਦੇ ਪ੍ਰਧਾਨ ਆ ਭਾਈ ਸਰੂਪ ਸਿੰਘ। ਸੋ ਸਾਰਿਆਂ ਦੇ ਭਈ ਯਤਨਾਂ ਸਦਕਾ, ਸਾਰਿਆਂ ਦੇ ਪਿਆਰ ਸਦਕਾ, ਸਾਰਿਆਂ ਦੀ ਭਈ ਜਿੰਨੀ ਵੀ ਆ ਇੱਕ ਦੂਜੇ ਨਾਲ ਮਿਲ ਵਰਤਣ ਦੀ ਜਿਹੜੀ ਭਾਵਨਾ ਵਾ, ਉਹਦੇ ਨਾਲ ਇਹ ਕੀਰਤਨ ਸੱਜਦਾ ਵਾ। ਤੇ ਆਪਾਂ ਜਿਹੜੇ ਆ ਭਈ ਸਾਰੇ ਰਲ ਮਿਲ ਕੇ ਕੀਰਤਨ ਨਗਰ ਦੇ ਵਿੱਚੋਂ ਹੁੰਦਾ ਹੋਇਆ ਫਿਰ ਗੁਰਦੁਆਰਾ ਸ਼ਹੀਦ ਸਿੰਘਾਂ ਵਿਖੇ ਸਮਾਪਤ ਹੁੰਦਾ। ਆਪਾਂ ਇਹੋ ਹੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ ਨਗਰ ਵਾਸਤੇ, ਸਮੁੱਚੀ ਮਾਨਵਤਾ ਵਾਸਤੇ, ਸਮੁੱਚੇ ਸੰਸਾਰ ਵਾਸਤੇ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਹੋਈਆਂ ਭੁੱਲਾਂ ਦੀ ਮਾਫੀ ਜੀ। ਵਾਹਿ ਖਾਲਸਾ।